ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ ਜੀ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 0503। Krishan Dhanota Yuba City, Baljinder Singh Nijjar Woodland, Paramjit Korangi Vacaville, Pritpal Singh Sidhu Fresno, GL ਲਈ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੀਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ। ਤੇ ਇੰਟਰਲੂਪ ਟਰੱਕ ਸਟਾਪ ਵਾਲੇ, ਇਹਦੇ ਨਾਲ ਨਾਲ ਜਸਵਿੰਦਰ ਸਿੰਘ ਨਾਗਰਾ ਰੋਜ਼ਵਿਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 7 ਦਸੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਖਬਰਾਂ ਦੇ ਵੱਲ ਆਈਏ ਮਿੰਟੂ ਜੀ, ਗੱਲ ਕਰੀਏ ਪੰਜਾਬ ਦੇ ਪਾਣੀਆਂ ਦੀ। ਲੰਘੇ ਦਿਨੀ ਪੰਜਾਬ ਦੇ ਵਿੱਚ ਇੱਕ ਪਾਣੀਆਂ ਨੂੰ ਬਚਾਉਣ ਦਾ ਮੋਰਚਾ ਲੱਗਾ ਸੀ, ਕਾਲੇ ਪਾਣੀ ਮੋਰਚਾ, ਤੇ ਉਹਦੇ ਬਾਰੇ ਵੀ ਆਪਾਂ ਗੱਲਬਾਤ ਕੀਤੀ ਸੀ। ਸਤਲੁਜ ਦਰਿਆ ਦੇ ਨਾਲ ਗੱਲਬਾਤ ਜਾ ਜੁੜਦੀ ਸੀ, ਕਿਉਂਕਿ ਬੁੱਢਾ ਦਰਿਆ ਜਿਹੜਾ ਨਾਲੇ ਦੇ ਵਿੱਚ ਤਬਦੀਲ ਹੋ ਚੁੱਕਿਆ, ਉਹ ਸਤਲੁਜ ਦੇ ਵਿੱਚ ਹੀ ਜਾ ਕੇ ਡਿੱਗਦਾ। ਪਰ ਸਤਲੁਜ ਦਰਿਆ ਤਾਂ ਕਹਿੰਦੇ ਪਿੱਛੋਂ ਵੀ ਪਲੀਤ ਹੁੰਦਾ ਹੀ ਆ ਰਿਹਾ ਜੀ।
ਬਿਲਕੁਲ ਪ੍ਰਵੀਨ ਜੀ, ਇਹ ਇੱਕ ਬਹੁਤ ਚਿੰਤਾਜਨਕ ਪਹਿਲੂ ਆ, ਕਿਉਂਕਿ ਅਸੀਂ ਹੁਣ ਤੱਕ ਦੇਖਦੇ ਹਾਂ ਕਿ ਬਈ ਜਿਹੜਾ ਬੁੱਢਾ ਨਾਲਾ ਹੈ ਇਹੀ ਸਤਲੁਜ ਦਰਿਆ ਨੂੰ ਪਲੀਤ ਕਰਦਾ ਹੈ, ਪਰ ਪਲੀਤਾ ਤੇ ਉਹਨੂੰ ਪਿੱਛੋਂ ਲੱਗਣਾ ਸਟਾਰਟ ਹੋ ਜਾਂਦਾ।
ਜੀ। ਹੂੰ ਹੂੰ ਹੂੰ
ਪਹਿਲੀ ਗੱਲ ਆਪਾਂ ਇਹ ਸਮਝ ਲਈਏ ਕਿ ਜਿੰਨੇ ਆਪਣੇ ਦਰਿਆ ਵਹਿੰਦੇ, ਆਪਾਂ ਦਰਿਆਵਾਂ ਦੀ ਧਰਤੀ ਤੇ ਰਹਿੰਦੇ ਹਾਂ, ਬਲੈਸਡ ਧਰਤੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਆ।
ਹੂੰ
ਗੱਲ ਇਹ ਆ ਕਿ ਸਤਲੁਜ ਦੀ ਲੰਬਾਈ ਜਿਹੜੀ ਹੈ ਨਾ ਪੰਜਾਬ ਦੇ ਵਿੱਚ ਵਹਿਣ ਵਾਲੇ ਦਰਿਆਵਾਂ ਚੋਂ ਸਭ ਤੋਂ ਵਧੇਰੇ ਆ।
ਹੂੰ
ਦੂਜੀ ਚੀਜ਼ ਕਿ ਦੇਖੋ, ਇਹ ਉਹ ਦਰਿਆ ਆ ਕਿ ਜਿਹਦੇ ਤੇ ਰੂਪਨਗਰ ਤੇ ਨੰਗਲ ਦੇ ਕੰਢੇ ਨਾਲ ਸੰਬੰਧਿਤ ਵੈਟਲੈਂਡ ਇਲਾਕੇ ਨੂੰ ਦੋ ਭਾਗਾਂ 'ਚ ਵੰਡਿਆ ਗਿਆ।
ਹੂੰ ਹੂੰ ਹੂੰ
ਠੀਕ ਹੈ ਜੀ, ਰਾਮਸਰ ਵੈਟਲੈਂਡ ਐਲਾਨਿਆ ਗਿਆ ਵੈਸੇ ਇਸ ਨੂੰ। ਤੋ ਮਤਲਬ ਕਿ ਜਿਹੜਾ ਕਿ ਕ੍ਰਮਵਾਰ 13.65 ਸਕੁਅਰ ਕਿਲੋਮੀਟਰ ਤੇ ਫਿਰ ਹੈਗਾ ਲਗਭਗ 3 ਉਹ ਸਕੁਅਰ ਕਿਲੋਮੀਟਰ ਉਹ ਹੋਣਾ ਸਕੁਅਰ ਕਿਲੋਮੀਟਰ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ।
ਜੀ ਜੀ।
ਤਾਂ ਇਹ ਇੱਕ ਇੰਨੇ ਏਕੜ ਚ ਕਹਿ ਲਓ ਕਿ ਇਹ ਫੈਲਿਆ ਹੋਇਆ।
ਉਹਦੇ ਵਿੱਚ ਹੁਣ ਜੇ ਆਪਾਂ ਅੱਗੇ ਦੇਖੀਏ ਕਿ ਨੰਗਲ ਵੈਟਲੈਂਡ ਜਿਹੜਾ ਹੈ ਉਹ ਮਤਲਬ ਕਿ ਆਪਣੇ ਨੀਲੇ ਹਰੇ ਪਾਣੀ ਲਈ ਜਾਣਿਆ ਜਾਂਦਾ ਹੈ, ਠੀਕ ਹੈ ਜੀ।
ਜੀ। ਹੂੰ, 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 ਹੂੰ।
ਯਾਨੀ ਜਿਹੜਾ ਰਾਮਸਰ ਵੈਟਲੈਂਡ ਹੋ ਗਿਆ, ਜਿਹਦਾ ਏਰੀਆ ਆਪਾਂ ਦੱਸ ਦਿੱਤਾ ਕਿ ਇੱਕ ਹੈਗਾ ਲਗਭਗ 3.75 ਸਕੁਅਰ ਕਿਲੋਮੀਟਰ ਤੇ ਦੂਸਰਾ ਹੈਗਾ ਲਗਭਗ 3 ਸਕੁਅਰ ਕਿਲੋਮੀਟਰ ਏਕੜ ਦੇ ਰਕਬੇ 'ਚ ਫੈਲ ਗਿਆ।
ਹੂੰ, ਹੂੰ।
ਤਾਂ ਹੁਣ ਹੁੰਦਾ ਕੀ ਹੈ ਕਿ ਉਸ ਵੈਟਲੈਂਡ ਦੇ ਵਿੱਚ ਬਹੁਤ ਦੂਰੋਂ ਦੂਰੋਂ ਪੰਛੀ ਵੀ ਆਉਂਦੇ ਆ, ਹੋਰ ਜਲ ਦੀ ਬਨਸਪਤੀਆਂ ਜਿਹੜੀਆਂ ਨੇ ਮਾਹੌਲ ਦੀਆਂ ਨੇ ਉਹਦੇ ਵਿੱਚ।
ਜੀ, ਜੀ। ਹੂੰ, ਹੂੰ।
ਹੁਣ ਇੱਥੇ ਹੋ ਕੀ ਰਿਹਾ ਕਿ ਸਤਲੁਜ ਭਾਖੜਾ ਡੈਮ ਤੋਂ ਲਗਭਗ 7 ਕਿਲੋਮੀਟਰ ਦੀ ਦੂਰੀ ਤੋਂ ਅਸੀਂ ਥੋੜਾ ਜਿਹਾ ਜਾ ਕੇ ਮਤਲਬ ਕਿ ਇਹਦੇ ਵਿੱਚ ਡੀਪਲੀ ਦੇਖਿਆ। ਦੇਖਣ ਤੋਂ ਭਾਵ ਕੀ ਹੈ ਕਿ ਚੀਜ਼ਾਂ ਦੇਖੀਆਂ ਕੱਢ ਕੇ, ਮੀਡੀਆ ਰਿਪੋਰਟਾਂ ਵੱਖ-ਵੱਖ ਖੰਗਾਲੀਆਂ, ਲੋਕਲ ਕੁਛ ਰਿਪੋਰਟਾਂ ਖੰਗਾਲੀਆਂ, ਤਾਂ ਜਿਹੜਾ ਪਤਾ ਲੱਗਿਆ ਕਿ ਸਤਲੁਜ ਭਾਖੜਾ ਡੈਮ ਤੋਂ ਲਗਭਗ 7 ਕਿਲੋਮੀਟਰ ਦੀ ਦੂਰੀ ਯਾਨੀ ਪਿੱਛੋਂ ਹੀ ਇਹ ਪ੍ਰਦੂਸ਼ਿਤ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇੱਥੇ ਹਿਮਾਚਲ ਸਰਕਾਰ ਵੱਲੋਂ ਗੋਲਥਾਈ ਉਦਯੋਗਿਕ ਖੇਤਰ ਬਣਾਇਆ ਤੇ ਇਸ ਦਾ ਜਿਹੜਾ ਮਤਲਬ ਕਿ ਉਦਯੋਗਿਕ ਇਕਾਈਆਂ ਦਾ ਨਿਕਾਸੀ ਰਸਾਇਣਿਕ ਪਦਾਰਥ ਹੈ ਤਾਂ ਉਹ ਸਤਲੁਜ 'ਚ ਸਿੱਧਾ ਪੈਂਦਾ ਹੈ, ਜਿਹਦੇ ਕਰਕੇ ਪਾਣੀ ਦਾ ਰੰਗ ਗੰਧਲਾ ਹੁੰਦਾ ਹੈ, ਮਤਲਬ ਕਿ ਉਹ ਹੋ ਜਾਂਦਾ ਹੈ।
ਹੂੰ, ਹੂੰ। ਹੂੰ, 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 ਹੂੰ। ਹੂੰ, ਹੂੰ। ਜੀ, ਜੀ।
ਖਬਰਾਂ ਇਹਦੀਆਂ ਲੱਗਦੀਆਂ ਨੇ, ਅਕਸਰ ਲੱਗਦੀਆਂ ਨੇ। ਇਸ ਤੋਂ ਇਲਾਵਾ ਠੀਕ ਹੈ, ਦੋਨੇ ਧਿਰਾਂ ਯਾਨੀ ਪੰਜਾਬ ਤੇ ਹਿਮਾਚਲ ਉਹ ਬਹਿੰਦੇ ਵੀ ਆਪਸ 'ਚ ਗੱਲਾਂ ਵੀ ਕਰਦੇ ਆ ਤੇ ਪਰ ਮੱਠੀਆਂ ਸਮੋਸੇ ਖਾ ਕੇ ਉੱਥੋਂ ਉਠਾਉਂਦੇ, ਹੁੰਦਾ ਕੁਛ ਨਹੀਂ, ਗੱਲ ਉੱਥੇ ਦੀ ਉੱਥੇ।
ਹੂੰ, ਹੂੰ। ਹੂੰ।
ਇਹੀ ਹਾਲ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ ਦਾ ਹੈ, ਜੋ ਬਿਲਕੁਲ ਸਤਲੁਜ ਦੇ ਨੇੜੇ ਹੈ, NFL ਜਿਸ ਨੂੰ ਆਪਾਂ ਕਹਿੰਦੇ ਹਾਂ ਨਾ, ਤਾਂ ਉਹਦੇ ਪਾਣੀ ਨਾਲ ਕਈ ਵਾਰ ਮੱਛੀਆਂ ਮਰ ਚੁੱਕੀਆਂ ਨੇ
ਠੀਕ ਹੈ। ਹੂੰ, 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 ਹੂੰ। ਹੂੰ।
ਪਰ ਕਿਉਂਕਿ ਇਹ ਵੀ ਅਦਾਰਾ ਤੁਹਾਨੂੰ ਪਤਾ ਸਰਕਾਰ ਨਾਲ ਜੁੜਿਆ, ਕੁਛ ਨਹੀਂ ਹੁੰਦਾ।
ਹੂੰ, ਹੂੰ, ਹੂੰ।
ਤੇ ਇਹਨਾਂ ਵੱਲੋਂ ਦੱਸਦੇ ਆ ਕਿ ਆਪਣੀ ਸਵਾਹ ਵੀ ਜਿਹੜੀ ਆ ਉਹ ਦਰਿਆ ਦੇ ਬਿਲਕੁਲ ਕਿਨਾਰੇ ਤੇ ਕੰਢੇ ਤੇ ਡੰਪ ਕਰ ਦਿੱਤੀ ਜਾਂਦੀ ਹੈ, ਤੇ ਇਹ ਸਵਾਹ ਵੀ ਉੱਡ ਉੱਡ ਕੇ ਉੱਡ ਉੱਡ ਕੇ ਪਾਣੀ ਦੇ ਵਿੱਚ ਪੈ ਜਾਂਦੀ ਹੈ।
ਅੱਛਾ। ਜੀ, ਜੀ। ਹੂੰ, ਹੂੰ, ਹੂੰ। ਹੂੰ।
ਇਸੇ ਤਰ੍ਹਾਂ ਬਰਾਰੀ ਪਿੰਡ ਦੇ ਕੋਲ ਲੰਮੇ ਸਮੇਂ ਤੋਂ ਗੰਦਾ ਪਾਣੀ ਜਿਹੜਾ ਹੈ ਬਿਨਾਂ ਉਹ ਜਿਵੇਂ ਆਪਾਂ ਕਹਿੰਦੇ ਕਿ ਵਾਟਰ ਨੂੰ ਟਰੀਟ ਕੀਤਾ ਜਾਂਦਾ ਹੈ,
ਟਰੀਟ ਕੀਤਾ, ਹਾਂਜੀ, ਹਾਂਜੀ।
ਉਹਦੇ ਤੋਂ ਬਿਨਾਂ, ਸੋਧੇ ਤੋਂ ਬਿਨਾਂ, ਪੰਜਾਬੀ ਚ ਆਪਾਂ ਇੱਕ ਸ਼ਬਦ ਇਸਤੇਮਾਲ ਕਰ ਲੈਂਦੇ ਹਾਂ, ਪਾਣੀ ਸੋਧੇ ਤੋਂ ਬਿਨਾਂ ਉਹ ਸਿੱਧਾ ਹੀ ਸਤਲੁਜ ਦੇ ਵਿੱਚ ਪੈ ਰਿਹਾ। ਸੋ ਇਹ ਕਹਾਣੀ ਹੈ, ਇਹ ਸੂਰਤ ਹਾਲ ਆ ਕਿ ਜੇ ਸਤਲੁਜ ਨੂੰ ਬਚਾਉਣਾ ਹੈ, ਜੇ ਤਾਂ ਸੱਚਮੁੱਚ ਹੀ ਸਤਲੁਜ ਨੂੰ ਬਚਾਉਣ ਦੀ ਸ਼ਿੱਦਤ ਦੇ ਨਾਲ ਲੜਾਈ ਲੜਨੀ ਹੈ, ਤਾਂ ਫਿਰ ਇਹ ਪ੍ਰਵੀਨ ਜੀ ਸਾਨੂੰ ਚੱਕਣਾ ਪਏਗਾ ਕਿ ਇਹ ਫਿਰ ਇੰਟਰਸਟੇਟ ਮਸਲਾ ਹੈ, ਉੱਥੋਂ ਲੈ ਕੇ, ਕਿਉਂਕਿ ਪਲੀਤ ਕਿਤੇ ਵੀ ਪਾਣੀ ਹੋ ਰਿਹਾ ਹੈ, ਉਹਦੇ ਵਿੱਚ ਭਾਵੇਂ ਕੋਈ 250 500 ਲੀਟਰ ਡਿੱਗ ਰਿਹਾ ਘੰਟੇ ਦਾ, ਤਦ ਵੀ ਉਹ ਪਲੀਤ ਹੀ ਆ।
ਹੂੰ। ਹੂੰ, ਹੂੰ। ਹੂੰ। ਜੀ, ਜੀ, ਬਿਲਕੁਲ।
ਸੋ ਇਸ ਕਰਕੇ ਦਰਿਆਵਾਂ ਨੂੰ ਬਚਾਉਣ ਦੀ ਤੇ ਇੱਕ ਤਕੜੀ ਜਦੋਜਹਿਦ ਜਿਹੜੀ ਹੈ ਨਾ ਉਹ ਹੋਣੀ ਚਾਹੀਦੀ ਆ। ਤੇ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਬਈ ਬਹੁਤ ਬਹੁਤ ਹੀ ਜ਼ਿਆਦਾ ਜਿਹੜਾ ਨਾ ਇਸ ਵੇਲੇ ਮੰਦਾ ਹਾਲ ਇਸ ਮੁਲਕ ਦੀਆਂ ਨਦੀਆਂ ਦਾ ਕੀਤਾ ਗਿਆ ਹੈ। ਸੋ ਇਹ ਪ੍ਰਵੀਨ ਜੀ ਬੰਦ ਹੋਣਾ ਚਾਹੀਦਾ। ਇਹ ਕੋਈ ਆਪਣੇ ਪੰਜਾਬ ਦੀ ਨਹੀਂ ਕਹਾਣੀ ਹੈਗੀ, ਆਪਾਂ ਕਹਿ ਦਿੰਦੇ ਹਾਂ ਸਾਡੇ ਪੰਜਾਬ ਨਾਲ ਧੱਕਾ ਹੈ ਜੀ, ਸਾਜ਼ਿਸ਼ ਹੈ। ਨਹੀਂ ਪ੍ਰਵੀਨ ਜੀ, ਇਹ ਜ਼ਿਆਦਾਤਰ ਭਾਰਤ ਦੀਆਂ ਨਦੀਆਂ ਦਾ ਹਾਲ ਹੀ, ਤੁਸੀਂ ਗੰਗਾ ਦੇਖ ਲਓ, ਜਮਨਾ ਦੇਖ ਲਓ, ਉਹਨਾਂ ਨਾਲ ਤੇ ਹਿੰਦੂ ਭਾਈਚਾਰੇ ਦੀ ਆਸਥਾ ਜੁੜੀ ਹੈ ਨਾ।
ਜਮਨਾ ਦੇਖ ਲਓ, ਹਾਂਜੀ।
ਸੋ ਇਸ ਕਰਕੇ ਇਹ ਬੇੜਾ ਗਰਕ ਬਹੁਤ ਸਾਰੀਆਂ ਨਦੀਆਂ ਦਾ ਲੋਕ ਕਰ ਚੁੱਕਿਆ। ਤੇ ਇਹ ਸਾਨੂੰ ਜੇ ਸਤਲੁਜ ਬਚਾਉਣਾ ਨਾ, ਤਾਂ ਮੇਰੇ ਖਿਆਲ ਦੇ ਨਾਲ ਸ਼ੁਰੂ ਤੋਂ ਲੈ ਕੇ ਲੜਾਈ ਜਿਹੜੀ ਉਹ ਲੜਨੀ
ਲੜਨੀ ਪਊ, ਬਿਲਕੁਲ ਸਹੀ ਹੈ ਜੀ। ਅਗਲੀ ਗੱਲ ਕਰੀਏ ਚੰਡੀਗੜ੍ਹ ਮੇਅਰ ਦੀ। ਚੰਡੀਗੜ੍ਹ ਮੇਅਰ ਦੇ ਚੋਣ ਦੇ ਮੌਕੇ ਜਿਹਦਾ ਪਿਛਲੀ ਵਾਰ ਡਰਾਮਾ ਹੋਇਆ ਸੀ ਉਹ ਕਿਸੇ ਤੋਂ ਭੁੱਲਿਆ ਨਹੀਂ ਹੈ, ਲੁਕਿਆ ਨਹੀਂ ਹੈ। ਸੁਪਰੀਮ ਕੋਰਟ ਤੱਕ ਉਸ ਮਾਮਲੇ ਦੇ ਵਿੱਚ ਝਾੜਾਂ ਪਈਆਂ ਨੇ। ਮਿੰਟੂ ਜੀ, ਆਪਾਂ ਗੱਲਾਂ ਬਾਤਾਂ ਵੀ ਕਰਦੇ ਰਹੇ ਹਾਂ। ਹੁਣ ਫੇਰ ਇਸ ਅਹੁਦੇ ਦੇ ਲਈ ਸਿੰਗ ਫਸਣ ਦੀ ਸੰਭਾਵਨਾ ਪੂਰੀ ਹੈ ਜੀ।
ਹਾਂਜੀ, ਤੁਹਾਨੂੰ ਪਤਾ ਹੀ ਹੈ ਨਾ ਕਿ ਜਿਵੇਂ ਦਿੱਲੀ ਦੇ ਮੇਅਰ ਦੀ ਹਰੇਕ ਸਾਲ ਲੜਾਈ ਹੁੰਦੀ ਹੈ, ਲੜਾਈ ਤੋਂ ਭਾਵੇਂ ਇਹ ਲੜਾਈ ਵੈਸੇ ਵੀ ਉਹਨਾਂ ਦੀ ਹੋ ਜਾਂਦੀ ਹੈ ਆਮ ਆਦਮੀ ਪਾਰਟੀ ਤੇ ਭਾਜਪਾ ਵਾਲਿਆਂ ਦੀ, ਪਰ ਇੱਕ ਸਿਆਸੀ ਲੜਾਈ ਜਿਹੜੀ ਆ ਉਹ ਹਮੇਸ਼ਾ ਆਪਾਂ ਵੇਖਦੇ ਹਾਂ ਦਿੱਲੀ ਦੇ ਵਿੱਚ, ਕਿਉਂਕਿ ਜਿੱਥੇ ਧਿਰਾਂ ਬਰਾਬਰ ਜੇ ਹੋਣ, ਕਿਉਂਕਿ ਹਰੇਕ ਸਾਲ ਫਿਰ ਉਹਨਾਂ ਨੇ ਮੇਅਰ ਚੁਣਨਾ ਹੁੰਦਾ ਹੈ ਆਪੋ ਆਪਣਾ, ਤਾਂ ਫਿਰ ਉੱਥੇ ਉਹ ਟੱਕਰਾ ਤੁਹਾਨੂੰ ਪਤਾ ਹੋ ਜਾਂਦਾ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਹੁਣ ਮਸਲਾ ਕੀ ਹੈ ਕਿ ਇਸ ਸਮੇਂ ਨਗਰ ਨਿਗਮ ਦੇ ਵਿੱਚ ਭਾਜਪਾ ਦੇ 15 ਕੌਂਸਲਰ ਨੇ, ਜਦਕਿ ਆਪ ਕੋਲ 14 ਕੌਂਸਲਰ ਨੇ, ਤੇ ਕਾਂਗਰਸ ਦੇ ਕੋਲ ਜੇ ਆਪਾਂ ਵੇਖੀਏ ਤੇ 7 ਵੋਟਾਂ ਨੇ, ਠੀਕ ਹੈ ਜੀ, ਐਮਪੀ ਸਮੇਤ।
ਹੂੰ ਹੂੰ ਹੂੰ
ਹੁਣ ਇਹ ਜੇ ਆਪਾਂ ਦੇਖੀਏ ਤਾਂ ਬੜਾ ਸੌਖਾ ਸਰਲ ਆ ਕਿ ਜੇ ਕਾਂਗਰਸ ਤੇ ਆਪ ਇਕੱਠੇ ਹੋ ਕੇ ਫੇਰ ਲੜਦੇ ਆ ਤੇ ਈਜ਼ੀਲੀ ਇਹਨਾਂ ਦਾ ਮੇਅਰ ਬਣ ਜਾਏਗਾ। ਪਿਛਲੀ ਵਾਰ ਤੇ ਤੁਹਾਨੂੰ ਪਤਾ ਅਨਿਲ ਮਸੀਹ ਨੇ ਕੀ ਉੱਥੇ ਗੁੱਲ ਖਿਲਾਏ, ਫੜਿਆ ਗਿਆ, ਬੜੀ ਬੇਇੱਜ਼ਤੀ ਹੋਈ, ਇਹ ਵੀ ਇੰਟਰਨੈਸ਼ਨਲ ਲੈਵਲ ਦੀ ਬੇਇੱਜ਼ਤੀ ਸੀ।
ਹੂੰ ਹੂੰ ਹਾਂਜੀ ਹਾਂਜੀ। ਹੂੰ
ਤੇ ਉਸ ਤੋਂ ਬਾਅਦ ਹੁਣ ਜੇ ਆਪਾਂ ਦੇਖੀਏ ਤਾਂ ਇੱਕ ਚੀਜ਼ ਬਦਲੀ ਆ। ਪਹਿਲੀ ਗੱਲ ਤੇ ਦੇਖੋ ਚੱਕਰ ਕੀ ਆ ਕਿ ਜਿਹੜਾ ਮੇਅਰ ਦਾ ਐਤਕੀ ਅੜੰਗਾ ਰਿਹਾ, ਤੁਹਾਨੂੰ ਪਤਾ ਹੀ ਆ, ਉਹਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਮਾਰਚ ਮਹੀਨੇ ਦੇ ਵਿੱਚ ਇਹ ਰੌਲਾ ਪਿਆ ਸੀ।
ਹੂੰ
ਤੇ ਕਾਰਜਕਾਲ ਵੈਸੇ 1 ਸਾਲ ਦਾ ਮੇਅਰ ਦਾ ਹੁੰਦਾ ਆ ਬਈ, ਯਾਨੀ ਵੈਸੇ ਤੇ ਕਾਇਦੇ ਦੇ ਮੁਤਾਬਕ ਜੇ ਦੇਖੀਏ 1 ਸਾਲ ਪੂਰਾ ਨਹੀਂ,
ਹੂੰ ਹੂੰ
ਠੀਕ ਹੈ ਨਾ ਜੀ। ਤਾਂ ਜਨਵਰੀ ਦੇ ਵਿੱਚ ਕਿਉਂਕਿ ਇਹ ਇਲੈਕਸ਼ਨ ਜਿਹੜਾ ਹੈ ਉਹ ਸੰਭਵ ਆ, ਤਾਂ ਇਹਦਾ ਮਤਲਬ ਇਹ ਹੈ ਕਿ ਜੋ ਮੇਅਰ ਬਣਾਏ ਗਏ ਯਾਨੀ ਜਿੱਤੇ, ਤਾਂ ਉਹਦਾ ਮਤਲਬ ਇਹੋ ਆ ਕਿ ਸੁਪਰੀਮ ਕੋਰਟ 'ਚ ਮਾਮਲਾ ਗਿਆ, ਤਦ ਵੀ ਸ਼ਾਇਦ ਇਸ ਮਾਮਲੇ ਨੂੰ ਹੱਲ ਨਹੀਂ ਕਰਵਾਇਆ ਗਿਆ ਕਿ ਕੀ ਜਿਹੜੀ ਟਰਮ ਆ ਉਹ 9 ਮਹੀਨੇ ਦੀ ਰਹੇਗੀ ਜਾਂ ਸਾਲ ਦੀ ਕਰੋਗੇ। ਤੇ ਜੇ ਤਾਂ ਉੱਥੋਂ ਹੀ ਕਰਵਾ ਲੈਂਦੇ ਤਾਂ ਮੱਚ ਬੈਟਰ ਸੀਗਾ।
ਹੂੰ
ਪਰ ਹੁਣ ਮੈਨੂੰ ਲੱਗਦਾ ਕਿ ਜਨਵਰੀ 'ਚ ਜਿਹੜਾ ਮੁਕਰਰ ਹੈ ਤਾਂ ਉਸ ਸਮੇਂ ਤੇ ਇਹ ਇਲੈਕਸ਼ਨ ਹੋਏਗਾ।
ਹੂੰ ਹੂੰ
ਤਾਂ ਯਾਨੀ ਆਪਾਂ ਉੱਧਰ ਆ ਜਾਂਦੇ ਹਾਂ ਅੰਕੜਿਆਂ ਵੱਲ। ਤਾਂ ਹੁਣ ਬਦਲਿਆ ਕੀ ਆ ਯਾਨੀ ਆਮ ਆਦਮੀ ਪਾਰਟੀ ਤੇ ਭਾਜਪਾ ਤਾਂ ਉੱਥੇ ਹੀ ਖਲੋਤੇ ਨੇ, ਇੱਕ ਤਬਦੀਲੀ ਵੱਡੀ ਆਈ ਕਿ ਕਾਂਗਰਸ ਦੀ ਇੱਕ ਵੋਟ ਵੱਧ ਗਈ ਕਿਉਂਕਿ ਉਹਨਾਂ ਦਾ ਐਮਪੀ ਜਿੱਤ ਗਿਆ।
ਜੀ। ਹੂੰ।
ਇਸ ਕਰਕੇ ਹੁਣ ਦੇਖੋ ਇਹ ਇੱਕ ਮਸਲਾ ਇਹਨਾਂ ਦਾ ਆਪਸ ਦੇ ਵਿੱਚ ਉਲਝ ਸਕਦਾ ਹੈ ਕਿ ਇੱਕ ਤਾਂ ਫਿਰ ਅਹੁਦਾ ਕਾਂਗਰਸ ਨੂੰ ਦੇਣਾ ਪਵੇਗਾ ਨਾ, ਕਿਉਂਕਿ ਕਾਂਗਰਸ ਦੀ ਸਪੋਰਟ ਤੋਂ ਬਗੈਰ ਤੁਸੀਂ ਬਣਾ ਨਹੀਂ ਸਕਦੇ।
ਜੀ। ਹੂੰ।
ਤਾਂ ਜਾਂ ਤਾਂ ਉਹਨਾਂ ਨੂੰ ਤੁਸੀਂ ਡਿਪਟੀ ਮੇਅਰ ਦਾ ਅਹੁਦਾ ਦਿਓਗੇ, ਜਾਂ ਉਹ ਤੁਹਾਨੂੰ ਕਹਿਣਗੇ ਕਿ ਇੱਕ ਸਾਲ ਤੁਸੀਂ ਮੇਅਰ ਅਹੁਦਾ ਲੈ ਲਿਆ, ਇੱਕ ਸਾਲ ਸਾਨੂੰ ਦੇ ਦਿਓ, ਅਗਲੇ ਸਾਲ ਫੇਰ ਤੁਸੀਂ ਲੈ ਲਿਓ।
ਹੂੰ।
ਠੀਕ ਹੈ ਨਾ ਜੀ? ਇਹ ਤਾਂ ਇਦਾਂ ਹੀ ਆ ਨਾ, ਸੌਦੇਬਾਜ਼ੀ ਹੁੰਦੀ ਆ ਸਿਆਸਤ ਦੇ ਵਿੱਚ।
ਜੀ।
ਪਰ ਦੂਜੀ ਗੱਲ ਇਹ ਆ ਕਿ ਭਾਜਪਾ ਨੂੰ ਇਹ ਉਮੀਦ ਆ ਕਿ ਅਸੀਂ ਅੰਦਰ ਖਾਤੇ ਜੋੜ ਤੋੜ ਜਿਵੇਂ ਇਹ ਕਰ ਲੈਂਦੇ ਆ ਹਿਸਾਬ ਕਿਤਾਬ, ਤੁਹਾਨੂੰ ਪਤਾ ਹੀ ਆ ਚੰਡੀਗੜ੍ਹ ਦੇ ਵਿੱਚ ਕੀ ਹੋਇਆ, ਇੱਕ ਦਿਨ ਇੱਧਰ ਚਲਾ ਗਿਆ ਕੌਂਸਲਰ, ਇੱਕ ਦਿਨ ਉੱਧਰ ਆ ਗਿਆ, ਫਿਰ ਉਹਦੀ ਆਤਮਾ ਜਾਗ ਗਈ, ਫਿਰ ਵਾਪਸ ਆ ਗਿਆ, ਕੀ ਡਰਾਮੇ ਹੁੰਦੇ ਰਹੇ ਆਪਾਂ ਨੂੰ ਸਭਨਾਂ ਨੂੰ ਪਤਾ ਹੈ ਪ੍ਰਵੀਨ ਜੀ।
ਹੂੰ।
ਸੋ ਲਿਹਾਜ਼ਾ ਭਾਜਪਾ ਦੀ ਜੁਗਤਬੰਦੀ ਇਹੋ ਆ ਵੀ ਕਿਸੇ ਤਰੀਕੇ ਦੇ ਨਾਲ ਕ੍ਰਾਸ VOTING ਜਾਂ ਜੋੜ ਤੋੜ ਹੋ ਜਾਵੇ ਤਾਂ ਅਸੀਂ ਦੋਨਾਂ ਨੂੰ ਮਾਤ ਦੇ ਸਕਦੇ ਹਾਂ।
ਹੂੰ।
ਤਾਂ ਯਾਨੀ ਸ਼ਹਿ ਮਾਤ ਦੀ ਗੇਮ ਚੰਡੀਗੜ੍ਹ ਦੇ ਵਿੱਚ ਸਟਾਰਟ ਹੋ ਚੁੱਕੀ ਆ।
ਹੂੰ, ਜੀ ਬਿਲਕੁਲ, ਕਿਉਂਕਿ ਐਤਕੀ ਮੇਰੇ ਖਿਆਲ ਮਨੀਸ਼ ਤਿਵਾੜੀ ਦੇ ਜਿੱਤਣ ਕਰਕੇ ਥੋੜਾ ਜਿਹਾ ਮਸਲਾ ਤਾਂ ਵੀ ਉਲਝ ਗਿਆ, ਬਦਲੂਗਾ, ਕਿਉਂਕਿ ਪਿਛਲੀ ਵਾਰੀ ਉਹਨਾਂ ਕੋਲੇ ਕਿਰਨ ਖੇਰ ਸੀਗੇ ਐਮਪੀ ਦੇ ਤੌਰ ਤੇ।
ਹਾਂਜੀ ਹਾਂਜੀ, ਕਿਉਂਕਿ ਦੇਖੋ ਗੱਲ ਇਹ ਆ ਕਿ ਪ੍ਰਵੀਨ ਜੀ ਐਮਪੀ ਦੀ ਵੋਟ ਹੁੰਦੀ ਹੈ ਨਾ, ਤੇ ਵੈਸੇ ਵੀ ਐਮਪੀ ਦਾ ਇੱਕ ਕਹਿ ਲਓ ਕਿ ਬੜਾ ਪ੍ਰਭਾਵ ਹੈ ਨਾ, ਇਹ ਐਮਪੀ ਸਾਡਾ ਹੈ।
ਹੂੰ। ਹਾਂਜੀ ਹਾਂਜੀ, ਤਾਂ ਹੂੰ। ਹੂੰ। ਜੀ, ਕਾਲੇ ਢਿੱਲੋਂ ਦੀ ਸਹੁੰ ਕਹਿੰਦੇ ਹੁਣ ਆਖਿਰ ਸਾਫ਼ ਹੋਣ ਲੱਗੀ ਹੈ ਜੀ।
ਹਾਂਜੀ, ਗੱਲ ਇਹ ਆ ਕਿ ਇਹ ਜਿਹੜੀ ਸਹੁੰ ਦੀ ਕਹਾਣੀ ਆ, ਇਹਦੇ ਤੇ ਆਪਾਂ ਅੱਗੇ ਗੱਲ ਕੀਤੀ ਕਿ ਕਿੰਨਾ ਵਿਵਾਦ ਪੈਦਾ ਹੋ ਗਿਆ। ਵਿਵਾਦ ਉਸ ਵੇਲੇ ਪੈਦਾ ਹੋ ਗਿਆ, ਵਿਵਾਦ ਵੀ ਨਹੀਂ ਕਹਿ ਸਕਦੇ ਕਿ ਇੱਕ ਸ਼ਸ਼ੋਪੰਜ ਪੈਦਾ ਹੋ ਗਿਆ।
ਹੂੰ।
ਇਸ ਕਰਕੇ ਕਿਉਂਕਿ ਪ੍ਰਵੀਨ ਜੀ 4 ਜ਼ਿਮਨੀ ਚੋਣਾਂ ਦੇ ਜਿਹੜੇ ਜੇਤੂ ਵਿਧਾਇਕ ਸੀ ਉਹਨਾਂ ਚੋਂ 3 ਨੇ ਸਹੁੰ ਜਾ ਚੱਕੀ ਅੱਜ ਤੋਂ 3-4 ਦਿਨ ਪਹਿਲਾਂ, ਤੇ ਲੋਕਾਂ ਨੇ ਪੁੱਛਿਆ ਕਿ ਕਾਲਾ ਕਿੱਥੇ ਰਹਿ ਗਿਆ ਹੈ, ਬਈ ਕੀ ਗੱਲ ਹੈ, ਉਹਦੇ ਕੋਲ ਤੇ ਆਪਦੀਆਂ ਬੱਸਾਂ ਨੇ, ਤੇ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਉਹ ਬੱਸੋਂ ਰਹਿ ਗਿਆ।
ਹੂੰ। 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 ਹੂੰ, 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 ਹੂੰ।
ਉਹ ਬਾਅਦ ਦੇ ਵਿੱਚ ਕਾਲੇ ਢਿੱਲੋਂ ਨੂੰ ਕਿਸੇ ਨੇ ਫੋਨ ਲਾਇਆ ਵੀ ਕਾਲੇ ਆਇਆ ਨਹੀਂ ਵੀਰੇ, ਉਹ ਕਹਿੰਦਾ ਯਾਰ ਮੈਨੂੰ ਤੇ ਸੁਨੇਹਾ ਹੀ ਕੋਈ ਨਹੀਂ ਆਇਆ।
ਹੂੰ। ਹੂੰ।
ਬਾਅਦ ਦੇ ਵਿੱਚ ਇਹ ਗੱਲ ਉਲਝੀ ਵੀ ਕਮਾਲ ਦੀ ਗੱਲ ਹੈ, ਕਾਂਗਰਸੀ ਕਹਿ ਕੇ ਤਾਂ ਕਰਕੇ ਤੁਸੀਂ ਉਹਨੂੰ ਸੁਨੇਹਾ ਨਹੀਂ ਦਿੱਤਾ ਸਹੁੰ ਵਾਸਤੇ, ਹਲਫ ਵਾਸਤੇ। ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਸੈਕਟਰੀਏਟ ਨੇ ਕਿਹਾ, ਵਿਧਾਨ ਸਭਾ ਦੀ ਸੈਕਟਰੀਏਟ ਨੇ, ਕਿ ਭਾਈ ਅਸੀਂ ਏਦਾਂ ਸੁਨੇਹੇ ਥੋੜ੍ਹੀ ਲਾਉਂਦੇ ਫਿਰਦੇ ਹਾਂ ਘਰ ਘਰ ਜਾ ਕੇ ਕਿ ਯਾਰ ਗਿੱਦੜਬਾਹੇ ਤੋਂ ਡਿੰਪੀ ਢਿੱਲੋਂ ਨੂੰ ਕਹੀਏ ਕਿ ਹਾਂਜੀ ਡਿੰਪੀ ਬਾਈ ਜੀ ਘਰੇ ਜੇ, ਹਾਂ ਘਰੇ ਹੀ ਆ, ਕੱਲ੍ਹ ਨੂੰ ਆ ਜਾਓ।
ਹੂੰ, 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 ਹੂੰ। ਹੂੰ।
ਏਦਾਂ ਨਹੀਂ ਹੁੰਦਾ।
ਸਹੀ ਸਹੀ।
ਅਸੀਂ ਜੋ ਵਿਧਾਇਕ ਦਲ ਦਾ ਆਫਿਸ ਆ ਉਹਨਾਂ ਨੂੰ ਮੈਸੇਜ ਲਾ ਦੇ, ਠੀਕ ਹੈ ਜੀ।
ਹੂੰ।
ਵਿਧਾਇਕ ਦਲ ਦਾ ਜਿਹੜਾ ਦਫ਼ਤਰ ਆ ਉਹ ਇੱਥੇ ਹੁੰਦਾ ਸੈਕਟਰੀਏਟ ਦੇ ਵਿੱਚ, ਤੋਂ ਮਤਲਬ ਜਿਹੜਾ ਸੈਕਟਰੀਏਟ ਵਿਧਾਨ ਸਭਾ ਦਾ। ਤੋਂ ਹੁੰਦਾ ਕੀ ਆ ਕਿ ਉਹਤੇ ਬਾਅਦ ਇਹ ਗੱਲ ਨਿਕਲ ਕੇ ਆਉਂਦੀ ਆ ਕਿ ਇਹਨਾਂ ਨੂੰ ਸੁਨੇਹਾ ਲੱਗ ਗਿਆ ਸੀਗਾ, ਇਹਨਾਂ ਦੇ ਜਿਹੜੇ ਆਪਣੇ ਉੱਥੇ ਦੇ ਦਫ਼ਤਰ ਦੇ ਹੈਗੇ ਸੀਗੇ ਅਹੁਦੇਦਾਰ ਲਾ ਲਓ, ਕੋਈ ਦਫ਼ਤਰ ਸੰਭਾਲਣ ਵਾਲੇ, ਉਹਨਾਂ ਨੇ ਕਿਹਾ ਜੀ ਕਿ ਬਾਜਵਾ ਸਾਹਿਬ ਨੇ ਕਿਹਾ ਕਿ ਅਸੀਂ ਨਾਲ ਸਹੁੰ ਨਹੀਂ ਚੁੱਕਣੀ, ਅਸੀਂ ਅੱਡ ਤੋਂ ਚੱਕਾਂਗੇ।
ਹੂੰ
ਯਾਨੀ ਕਾਂਗਰਸ ਦੀ ਜਿਹੜੀ ਆਲਾ ਲੀਡਰਸ਼ਿਪ ਹੈ ਉਸਨੇ ਫੈਸਲਾ ਕੀਤਾ ਕਿ ਨਹੀਂ ਭਾਈ, ਆਪਾਂ ਏਦਾਂ ਕਰਨਾ ਆ ਕਿ ਇਸ ਮਾਮਲੇ ਦੇ ਵਿੱਚ ਆਪਾਂ ਇਹਨਾਂ ਨਾਲ ਜਾ ਕੇ ਸਹੁੰ ਨਹੀਂ ਚੁੱਕਣੀ, ਅੱਡ ਤੋਂ ਚੁੱਕਾਂਗੇ।
ਹੂੰ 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 ਹੂੰ
ਇਹ ਫਿਰ ਕਿਤੇ ਨਾ ਕਿਤੇ ਥੋੜਾ ਪਰਦਾ ਚੁੱਕਿਆ ਗਿਆ ਕਿ ਅਸਲ ਦੇ ਵਿੱਚ ਰਣਨੀਤੀ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਅੱਜ ਕੱਲ੍ਹ ਸੁਪਨੇ ਬਹੁਤ ਵੱਡੇ ਸਜਾ ਰਹੇ ਆ। ਤੇ ਬਰਨਾਲੇ ਦੇ ਵਿੱਚ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀਗਾ ਕਿ ਜਿਹੜੀ ਗੇਮ ਚੱਲ ਰਹੀ ਆ, ਬਰਨਾਲਾ ਇੱਕੋ ਇੱਕ ਹਲਕਾ ਜਿੱਥੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਖੁਦ ਸ਼ਿੱਦਤ ਦੇ ਨਾਲ ਜ਼ੋਰ ਲਾਇਆ।
ਹੂੰ ਹੂੰ ਹੂੰ
ਮੇਰਾ ਇਹ ਮੰਨਣਾ ਹੈ ਕਿ ਜਿਹੜਾ ਗੁਰਦੀਪ ਸਿੰਘ ਬਾਠ ਨੇ ਸਾਰਾ ਗੇਮ ਉੱਥੇ ਪਲਟਿਆ, ਹੋ ਸਕਦਾ ਕਿ ਗੁਰਦੀਪ ਸਿੰਘ ਬਾਠ ਨੂੰ ਧੂਰੀ ਮਿਲ ਜਾਵੇ, ਕਿਉਂਕਿ ਧੂਰੀ 'ਚ ਜੇ ਕੋਈ ਐਂਟਰੀ ਰੋਕ ਕੇ ਬੈਠਾ ਹੈ ਗੋਲਡੀ ਦੀ ਤਾਂ ਪ੍ਰਤਾਪ ਸਿੰਘ ਬਾਜਵਾ ਹੈ।
ਬਾਜਵਾ, ਬਿਲਕੁਲ ਸਹੀ, ਬਿਲਕੁਲ ਸਹੀ। ਹੂੰ
ਤਾਂ ਗੱਲ ਇਹ ਆ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਬਰਨਾਲੇ ਵਾਲੀ ਚੋਣ ਜਿਹੜੀ ਹੈ ਖੁਦ ਆਪ ਵਿੱਚ ਸ਼ਾਮਲ ਹੋ ਕੇ ਲੜੀ, ਤਾਂ ਹੁਣ ਸਹੁੰ ਦਾ ਵੀ ਉਹਨਾਂ ਨੇ ਆਪਦਾ ਦਿਨ ਜਿਹੜਾ ਹੈ ਉਹ ਤੈਅ ਕਰਵਾਇਆ ਹੈ। ਮੇਰੇ ਖਿਆਲ ਦੇ ਨਾਲ ਇਹਨਾਂ ਨੇ 6-7 ਦਾ ਭਾਲਿਆ ਸੀਗਾ ਸਮਾਂ, ਗੱਲ ਨਹੀਂ ਬਣੀ। ਹੁਣ ਜਿਹੜੀ ਖਬਰ ਮਿਲ ਰਹੀ ਹੈ ਪ੍ਰਵੀਨ ਜੀ ਕਿ ਸ਼ਾਇਦ 9 ਤਰੀਕ ਨੂੰ ਇਹ ਸਹੁੰ ਚੁੱਕੀ ਜਾਵੇਗੀ, ਮਤਲਬ ਕਿ ਕਾਲਾ ਢਿੱਲੋਂ ਦੀ ਸਹੁੰ ਦਾ ਜਿਹੜਾ ਸਮਾਗਮ ਅੱਡ ਤੋਂ ਹੋਏਗਾ, ਕਿਉਂਕਿ ਇਹ ਇਕੱਲੇ ਹੀ ਹੋਣਗੇ, ਤਾਂ ਇਹ 9 ਨੂੰ ਸਹੁੰ ਚੁੱਕੀ ਜਾ ਸਕਦੀ ਹੈ।
ਜੀ ਜੀ ਜੀ। ਤੇ ਪੰਚਾਇਤੀ ਜ਼ਮੀਨਾਂ 'ਚ ਕਹਿੰਦੇ ਹੁਣ ਬਾਗ ਲੱਗਣਗੇ ਜੀ।
ਹਾਂਜੀ ਵਧੀਆ ਜੀ, ਚੰਨ ਤੱਕ ਬਾਗ ਲਵਾ ਦੇਣਾ, ਚੰਨ ਤੱਕ ਤੇ ਬਾਗ ਕਿੱਥੇ ਲੱਗਣੇ ਆ, ਪੰਚਾਇਤੀ ਜ਼ਮੀਨਾਂ ਤੱਕ ਹੀ ਲੱਗ ਜਾਣ ਤੇ ਬਿਹਤਰ ਆ।
ਹੂੰ ਹੂੰ
ਹੁਣ ਦੇਖੋ ਅਸਲ ਦੇ ਵਿੱਚ ਕੀ ਆ ਕਿ ਪੰਜਾਬ ਸਰਕਾਰ, ਚਲੋ ਕੋਸ਼ਿਸ਼ਾਂ ਮਾੜੀਆਂ ਨਹੀਂ ਹੁੰਦੀਆਂ, ਇੱਦਾਂ ਦੀਆਂ ਨਿੱਕੇ ਨਿੱਕੇ ਕਹਿੰਦੇ ਹੁੰਦੇ ਨਾ ਕਿ ਦੀਪ ਦੀਪ ਬਾਲੀ ਦੀਵਾਲੀ ਬਣ ਜਾਂਦੀ ਆ, ਨਿੱਕੀ ਨਿੱਕੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਆ। ਛੋਟੇ ਛੋਟੇ ਯਤਨ ਕਦੇ ਕਦੇ ਬਹੁਤ ਵੱਡੇ ਤਬਦੀਲੀ ਦੇ ਸੂਚਕ ਬਣ ਜਾਂਦੇ ਆ, ਪ੍ਰਤੀਕ ਬਣ ਜਾਂਦੇ ਆ।
ਹੂੰ
ਇਹਨਾਂ ਨੇ ਡਾਈਵਰਸੀਫਿਕੇਸ਼ਨ ਵਾਸਤੇ ਯਾਨੀ ਫਸਲੀ ਵਿਭਿੰਨਤਾ ਵਾਸਤੇ ਹੀ ਇਹ ਕਦਮ ਚੁੱਕਣ ਦਾ ਫੈਸਲਾ ਕੀਤਾ ਕਿ ਜੋ ਪੰਚਾਇਤੀ ਜ਼ਮੀਨ ਆ, ਪੰਚਾਇਤੀ ਜ਼ਮੀਨ ਲਗਭਗ ਆਪਣੀ ਜਿਹੜੀ ਆ 1.5 ਲੱਖ ਕਿੱਲਾ ਹੋਏਗੀ ਮੇਰੇ ਖਿਆਲ ਦੇ ਨਾਲ, ਜੇ ਇੱਕ ਆਪਾਂ ਹੱਥੋਂ ਸੁੱਟਿਆ ਅੰਦਾਜ਼ਾ ਜਿਹਾ ਲਾਈਏ, ਠੀਕ ਹੈ ਜੀ।
ਹੂੰ ਹੂੰ
ਉਹਦੇ ਵਿੱਚ ਵੀ ਜੇ ਤੁਸੀਂ ਵੇਖੋਗੇ ਗਾਂਹ ਤਾਂ ਆਪਣੀ ਸਾਰੀ ਜਿਹੜੀ ਪੰਚਾਇਤੀ ਜ਼ਮੀਨ ਆ ਸਰ ਉਹ ਖੇਤੀਯੋਗ ਨਹੀਂ ਹੈ। ਮਸੀਂ ਕੋਈ ਲਾ ਲਓ ਕਿ ਇਹਦੇ ਵਿੱਚ 50,000 ਦੇ ਕਰੀਬ ਤੁਸੀਂ ਖੇਤੀਯੋਗ ਜ਼ਮੀਨ ਲਾ ਲਓ। ਠੀਕ ਹੈ ਜੀ। ਤਾਂ ਉਹਦੇ ਵਿੱਚ ਹੁਣ ਗਾਂਹ ਜਾ ਕੇ ਇਹਨਾਂ ਨੇ ਫੈਸਲਾ ਕੀਤਾ ਕਿ ਜਿੱਥੇ ਖੇਤੀ ਹੋ ਸਕਦੀ ਹੈ ਅਸੀਂ ਡਾਈਵਰਸੀਫਿਕੇਸ਼ਨ ਵਾਸਤੇ ਉੱਥੇ ਕਦਮ ਚੁੱਕੀਏ। ਗੱਲ ਮਾੜੀ ਨਹੀਂ ਹੈ, ਸੋਚ ਮਾੜੀ ਨਹੀਂ ਹੈ, ਪਰ ਪ੍ਰਵੀਨ ਜੀ ਇਹ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੁੰਦੀ ਹੈ।
ਹਾਂਜੀ।
ਕਿਤੇ ਤੁਸੀਂ 2 ਕਿੱਲੇ 4 ਕਿੱਲੇ ਲਵਾ ਲਿਆ, ਕਾਮਯਾਬ ਕਰ ਲਿਆ। ਵੈਸੇ ਵੀ ਤੁਹਾਨੂੰ ਪਤਾ ਪੰਚਾਇਤੀ ਜ਼ਮੀਨਾਂ ਸਾਂਝੇ ਕੰਮਾਂ 'ਚ ਇਹ ਜਿਹੜਾ ਦੇਖਭਾਲ ਵਾਲਾ ਕੰਮ ਹੈ ਨਾ, ਕਈ ਵਾਰ ਬਹੁਤ ਔਖਾ ਹੋ ਜਾਂਦਾ। ਚਲੋ ਫਿਰ ਵੀ ਆਪਾਂ ਕਹਿੰਦੇ ਆ ਕਿ ਠੀਕ ਆ, ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਜਿੰਨਾ ਕੁ ਮਿਲਦਾ ਹੈ ਰਕਬਾ, ਜਿਵੇਂ ਲਾ ਲਓ ਕਿ ਜਿਹੜੀ 95,000 ਏਕੜ ਦੇ ਕਰੀਬ ਗੈਰ ਖੇਤੀ ਅਧੀਨ ਰਕਬਾ ਸਮਝਿਆ ਜਾਂਦਾ ਹੈ, ਉਹਦੇ ਚ ਜੇ ਆਪਾਂ ਦੇਖੀਏ ਤਾਂ ਹੁਸ਼ਿਆਰਪੁਰ ਵੀ ਆ, ਰੋਪੜ ਵੀ ਆ, ਅੰਮ੍ਰਿਤਸਰ ਵੀ ਆ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਹੈਗੀ ਆ, ਠੀਕ ਹੈ ਜੀ, ਜਿਨ੍ਹਾਂ ਕੋਲ ਬਹੁਤ ਪੰਚਾਇਤੀ ਜ਼ਮੀਨ ਆ।
ਹੂੰ। ਹੂੰ, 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 ਹੂੰ। ਹੂੰ।
ਤੋ ਮਤਲਬ ਕਿ ਇਹਦੇ ਵਿੱਚ ਜੇ ਮੰਨ ਲਓ ਕੋਈ 10% ਵੀ ਲਾ ਲਈਏ ਆਪਾਂ ਖੇਤੀਯੋਗ ਜ਼ਮੀਨ ਚੋਂ, ਜਾਂ 20% ਵੀ ਲਾ ਲਈਏ, ਤਾਂ ਉਹ ਠੀਕ ਆ, ਕੁਛ ਨਾ ਕੁਛ ਤੇ ਹੈ, ਪਰ ਉਹ ਕਾਮਯਾਬੀ ਜਿਹੜੀ ਦਵਾਉਣੀ ਉਹ ਇੱਕ ਅਨਦਰ ਚੈਲੰਜ ਆ।
ਹੂੰ।
ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਆਪਾਂ ਦੇਖੀਏ ਤਾਂ ਬਾਗਬਾਨੀ ਸੈਕਟਰ ਜਿਹੜਾ ਸਾਡਾ ਸੀਗਾ ਨਾ, ਉਹ ਪ੍ਰਵੀਨ ਜੀ ਬਹੁਤ ਵਧੀਆ ਸੀਗਾ ਪਹਿਲਾਂ, ਪਰ ਬਾਅਦ ਦੇ ਵਿੱਚ ਬਹੁਤ ਕੁਝ ਬਦਲ ਗਿਆ।
ਹੂੰ।
ਜਿਵੇਂ ਦੁਆਬੇ ਦੇ ਵਿੱਚ ਅੰਬਾਂ ਦਾ ਬਹੁਤ ਜ਼ਿਆਦਾ ਹੁੰਦਾ ਸੀਗਾ ਚੱਲਣ, ਬੜੇ ਬਾਗ ਸੀਗੇ ਅੰਬਾਂ ਦੇ।
ਹੂੰ।
ਤਾਂ ਹੁਣ ਇੱਧਰ ਜੇ ਤੁਸੀਂ ਆਓਗੇ ਸਾਡੇ ਬੰਨੀ, ਇੱਧਰ ਅੰਗੂਰਾਂ ਦੇ ਬਾਗ, ਸਾਡੇ ਤੇ ਹੈ ਹੀ ਬਾਗਾਂ ਦਾ ਏਰੀਆ ਸੀਗਾ, ਬਹੁਤ ਬਾਗ ਸੀ, ਅਮਰੂਦਾਂ ਦੇ ਬਾਗ, ਕਿੰਨੂਆਂ ਦੇ, ਕਿੰਨੂ ਤੇ ਹਾਲੇ ਵੀ ਸਾਰਾ ਸਾਡੇ ਇੱਧਰੋਂ ਜਾਂਦਾ ਪਿੰਡਾਂ 'ਚ, ਕਿੰਨੂ ਮਾਲਟਾ ਬਹੁਤ ਜ਼ਿਆਦਾ, ਸਾਡੇ ਬਾਗ ਹੀ ਬਾਗ ਸੀਗੇ ਸਾਡੇ।
ਹੂੰ, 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 ਹੂੰ। ਹੂੰ। ਜੀ।
ਤੋਂ ਕਹਿਣ ਦਾ ਮਤਲਬ ਕਿ ਕੁਝ ਸੇਬ ਨੇ, ਕੁਝ ਝੋਨੇ ਨੇ, ਉਹ ਸਭ ਬਰਬਾਦ ਕਰਤੇ।
ਹੂੰ।
ਸਾਡਾ ਰਕਬਾ ਜਿਹੜਾ ਮੈਂ ਲਾਸਟ ਵਾਰੀ ਅੰਕੜਾ ਕੱਢ ਕੇ ਦੇਖਿਆ ਸੀ ਅਫੀਸ਼ੀਅਲੀ, ਉਹ ਸੀਗਾ ਮੇਰੇ ਖਿਆਲ ਦੇ ਨਾਲ 99,000 ਹੈਕਟੇਅਰ। ਇਹ 22-23 ਚ ਵੇਖਿਆ ਸੀਗਾ, ਹੁਣ ਤੁਸੀਂ ਕਿਸੇ ਨੇ ਚੈੱਕ ਕਰਨਾ ਹੋਵੇ ਤੇ ਕਰ ਲੈਣਾ, ਯਾਨੀ ਲਗਭਗ 2.5 ਲੱਖ ਕਿੱਲਾ।
ਹੂੰ, ਹੂੰ। ਜੀ। ਹੂੰ।
ਤਾਂ ਸਾਨੂੰ ਸਮੁੱਚੇ ਤੌਰ ਤੇ ਪੰਚਾਇਤੀ ਜ਼ਮੀਨਾਂ ਵਾਸਤੇ ਚਲੋ ਇਹ ਯਤਨ, ਇਹ ਤਾਂ ਹੁਣ ਇੱਕ ਫਾਰਮੈਲਿਟੀ ਆਪਾਂ ਖਬਰ ਪੜ੍ਹਤੀ ਕਿ ਇੰਨਾ ਇੱਕ ਮੋਟੇ ਤੌਰ ਤੇ ਅੰਦਾਜ਼ਾ ਜੀ ਇੰਨਾ ਕੁ ਆਉਣ ਦੀ ਸੰਭਾਵਨਾ ਡਾਈਵਰਸੀਫਿਕੇਸ਼ਨ ਵਾਸਤੇ, ਪਰ ਜੇ ਸਮੁੱਚਤਾ ਚ ਇਸ ਨੂੰ ਰੱਖਣਾ ਹੋਵੇ ਤਾਂ ਮੇਰੇ ਖਿਆਲ ਦੇ ਨਾਲ ਕਿ ਹੁਣ ਜੇ ਤੁਸੀਂ ਦੇਖੋਗੇ ਤਾਂ 1 ਲੱਖ ਹੈਕਟੇਅਰ ਹੈ, ਤਾਂ ਉਹਦੇ ਚੋਂ ਜਿਹੜਾ 50% ਦੇ ਕਰੀਬ ਹੈ ਬਾਗ, ਉਹ ਸਾਡੇ ਮਤਲਬ ਕਿ ਇੱਧਰ ਅਬੋਹਰ ਫਾਜ਼ਿਲਕਾ ਏਰੀਏ 'ਚ ਪੰਜਾਬ ਦਾ, ਤਾਂ ਯਾਨੀ ਪੂਰੇ ਪੰਜਾਬ 'ਚ ਕਿੰਨਾ ਬਚਿਆ?
ਹੂੰ। ਹੂੰ, ਹੂੰ, ਹੂੰ।
50,000 ਹੈਕਟੇਅਰ।
ਹੂੰ। ਹੂੰ, ਹੂੰ, ਹੂੰ।
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਜਿੱਦਾਂ NRIs ਆ ਜਾਂ ਹੋਰ ਇਸ ਤਰ੍ਹਾਂ ਦੇ ਲੋਕ ਆ, ਉਹਨਾਂ ਨੂੰ ਨਾਲ ਇਸ ਸਕੀਮ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ ਤੇ ਸਬਸਿਡੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ, ਫਾਇਦੇ ਦਿੱਤੇ ਜਾਣੇ ਚਾਹੀਦੇ ਆ।
ਜੀ।
ਇਹ ਰਕਬਾ ਵਧਾ ਕੇ ਕਿਸੇ ਟਾਈਮ ਸਾਡਾ ਨਰਮੇ ਦਾ ਰਕਬਾ 8 ਲੱਖ ਹੈਕਟੇਅਰ ਸੀ, ਲਗਭਗ 17 ਲੱਖ ਕਿੱਲੇ ਦੇ ਵਿੱਚ ਸਾਡੀ ਜਿਹੜੀ ਫਸਲ ਉਹ ਲੱਗਦੀ ਸੀ, 17-18 ਲੱਖ ਕਿੱਲੇ 'ਚ।
ਹੂੰ।
ਸਾਨੂੰ ਉਹ ਜਿਹੜਾ ਰਕਬਾ ਹੁਣ ਘਟਿਆ, ਉਹ ਤੇ ਮਸੀਂ ਮੈਨੂੰ ਲੱਗਦਾ ਲੱਖ ਹੈਕਟੇਅਰ ਤੱਕ ਹੋਣਾ ਜਾਂ ਲੱਖ 1.5 ਲੱਖ ਹੈਕਟੇਅਰ ਤੱਕ ਹੋਏਗਾ, ਜ਼ਿਆਦਾ ਨਹੀਂ ਹੈ। ਤਾਂ ਉਹਨੂੰ ਵੀ ਵਧਾਉਣ ਦੀ ਜ਼ਰੂਰਤ ਆ। ਕਾਟਨ ਖੇਤੀ ਵੱਲ ਸਾਨੂੰ ਆਉਣਾ ਪਵੇਗਾ। 2-3 ਆਪਸ਼ਨ ਸਾਡੇ ਕੋਲ ਮੇਨਲੀ ਹੈਗੇ ਆ। ਦਾਲਾਂ ਹੈਗੀਆਂ ਸਾਡੇ ਕੋਲ, ਦਾਲਾਂ ਵੀ ਅਸੀਂ ਕਰ ਸਕਦੇ ਹਾਂ। ਸੋ ਰਲ ਮਿਲ ਕੇ, ਪਰ ਇਹਦੇ ਚ ਪਾਰਟਨਰਸ਼ਿਪ ਜਿਹੜੀ ਹੈ ਨਾ, ਉਹ ਕੱਲੀ ਸਰਕਾਰ ਜਾਂ ਪੰਚਾਇਤਾਂ ਦੀ ਨਹੀਂ। ਮੈਂ ਜਿਵੇਂ ਕਿਹਾ ਕਿ ਉਹਦੇ ਚ ਸਾਨੂੰ ਦੂਜੀਆਂ ਧਿਰਾਂ ਵੀ ਜਿਹੜੀਆਂ, ਜਿਵੇਂ ਮੈਂ ਕੁਛ ਇੱਕ ਐਗਜ਼ਾਮਪਲ ਦਿੱਤਾ ਹੈ ਕਿ ਜਿਹੜੇ NRI ਹੈ, ਜਿਹੜੇ ਪੰਜਾਬ ਪ੍ਰਤੀ ਬੜੇ ਸੁਹਿਰਦ ਰਹਿੰਦੇ ਨੇ, ਬੜੇ ਗੰਭੀਰ ਰਹਿੰਦੇ ਨੇ, ਉਹਨਾਂ ਨੂੰ ਤੁਸੀਂ ਸ਼ਾਮਲ ਕਰੋ, ਉਹਨਾਂ ਨੂੰ ਮਤਲਬ ਕਿ ਕੁਝ ਸਬਸਿਡੀਆਂ ਵਗੈਰਾ ਦੇ ਕੇ ਪ੍ਰੇਰਿਤ ਕਰਕੇ ਇੱਧਰ ਲਿਆਓ ਤਾਂ ਮੱਚ ਬੈਟਰ ਆ, ਨਤੀਜੇ ਆ ਸਕਦੇ।
ਜੀ ਜੀ, ਬਿਲਕੁਲ ਬਿਲਕੁਲ। ਤੇ ਵੋਟਰ ਵਧਾਉਣ ਦਾ ਮਾਮਲਾ ਕਹਿੰਦੇ ਸੁਪਰੀਮ ਕੋਰਟ ਪਹੁੰਚ ਗਿਆ ਮਿੱਟੂ ਜੀ।
ਹਾਂਜੀ, ਵੋਟਰ ਵਧਾਉਣ ਦਾ ਹੈ, ਵੈਸੇ ਤੇ ਵੋਟਰ ਘਟਾਉਣ ਦਾ ਮਸਲਾ ਵੀ ਚੱਲੀ ਜਾਂਦਾ ਨਾ। ਤੁਹਾਨੂੰ ਯਾਦ ਆ ਮਹਾਰਾਸ਼ਟਰ ਦੇ ਵਿੱਚ ਨਿਤਿਨ ਗਡਕਰੀ ਨੇ ਚੱਲਦੀ ਚੋਣ 'ਚ ਕਹਿ ਦਿੱਤਾ ਸੀਗਾ ਕਿ ਮੇਰੇ 2.5 ਲੱਖ ਵੋਟਰ ਜਿਹੜੇ ਪੱਖ ਤੇ ਸੀ ਉਹਨਾਂ ਦੀ ਵੋਟ ਕੱਟ ਦਿੱਤੀ ਗਈ ਆ। ਖੈਰ ਉੱਥੇ ਰੌਲੇ ਰੱਪੇ ਚੱਲਦੇ ਰਹੇ। ਇਹ ਵੋਟਰ ਵਧਾਉਣ ਦਾ ਜਿਹੜਾ ਮਸਲਾ ਹੈ ਪ੍ਰਵੀਨ ਜੀ, ਉਹ ਬੇਸਿਕਲੀ ਮਸਲਾ ਹੈ ਕਿ ਜਿਸ ਤਰ੍ਹਾਂ ਇੱਕ ਬੂਥ ਹੁੰਦਾ, ਬੂਥ ਤੇ ਇੱਕ ਤੈਅ ਤਾਦਾਦ ਹੁੰਦੀ ਹੈ ਕਿ ਇੰਨੀ ਤਾਦਾਦ ਦੇ ਵਿੱਚ ਵੋਟਰ ਜਿਹੜੇ ਆ ਹੋਣਗੇ, ਪਰ ਹੋਇਆ ਕੀ ਆ ਕਿ ਉਹ ਤਾਦਾਦ ਜਿਹੜੀ ਆ ਵਧਾ ਦਿੱਤੀ ਗਈ ਆ, ਜਿਸ ਦਾ ਸੁਪਰੀਮ ਕੋਰਟ ਦੇ ਵਿੱਚ ਹੁਣ ਕਹਿ ਲਓ ਕਿ ਮਾਮਲਾ ਸੁਣਿਆ ਜਾ ਰਿਹਾ ਹੈ। ਦਰਅਸਲ ਕੀ ਹੈ ਕਿ ਵੋਟਰ ਕਿੱਦਾਂ ਵਧਾਏ ਜਾਂਦੇ ਆ? ਜਿੱਦਾਂ ਹੁਣ ਆਪਣਾ ਕੋਈ ਵੀ ਬੂਥ ਆ, ਪੋਲਿੰਗ ਬੂਥ ਆ, ਉਹਦੇ ਵਿੱਚ ਮੈਕਸਿਮਮ ਜਿਹੜੀ ਗਿਣਤੀ ਹੁੰਦੀ ਹੈ 1200, 1200 ਤੋਂ ਵਧਾ ਕੇ 1500 ਕਰ ਦਿੱਤੀ ਗਈ ਆ।
ਜੀ ਜੀ।
ਯਾਨੀ ਇੱਕ ਬੂਥ ਨੂੰ 300 ਵੋਟਰ ਦੇ ਤੌਰ ਤੇ ਹੋਰ ਵਧਾ ਦਿੱਤਾ। ਹੁਣ ਇਹਦੇ ਚ ਕੀ ਆ ਕਿ ਚੈਲੰਜ ਠੀਕ ਆ ਕਾਨੂੰਨੀ ਤੌਰ ਤੇ, ਹੁਣ ਦੇਖਦੇ ਆ ਕਿੱਧਰ ਨੂੰ ਜਾਂਦਾ, ਪਰ ਮੇਰਾ ਆਪਣਾ ਮੰਨਣਾ ਹੈ ਕਿ ਬਈ ਤੁਸੀਂ ਦੇਖੋ ਜੇ 1200 ਹੈ ਬੂਥ ਤੇ ਤਾਂ 1500, ਇਹਦਾ ਮਤਲਬ ਕਿ ਭੀੜ ਵਧੇਗੀ, ਲਾਈਨ ਲੰਬੀ ਹੋਏਗੀ ਨਾ, ਲਾਈਨ ਲੰਬੀ ਹੋਏਗੀ ਤਾਂ ਲੋਕ ਲਾਈਨ ਤੋਂ ਡਰਦੇ ਨੇ ਜੀ।
ਜੀ ਜੀ।
ਸਮਾਂ ਵੇਸਟ ਤੋਂ ਬਹੁਤ ਡਰਦੇ ਆ। ਠੀਕ ਹੈ ਨਾ ਜੀ? ਮਤਲਬ ਕਿ ਜਿੰਨਾ ਸਮਾਂ ਜ਼ਿਆਦਾ ਲੱਗੇਗਾ, ਜੇ ਵੋਟਰ ਦਾ ਐਵਰੇਜ ਸਮਾਂ ਅੱਗੇ 25 ਮਿੰਟ ਲੱਗ ਰਿਹਾ ਤਾਂ ਉਹ ਵੱਧ ਕੇ ਹੁਣ 40 ਮਿੰਟ ਹੋ ਜਾਏਗਾ। ਤਾਂ ਸਾਨੂੰ ਤਾਂ ਉਹ ਸਮਾਂ ਘਟਾਉਣ ਦੀ ਜ਼ਰੂਰਤ ਹੈ ਨਾ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਵੱਡੀ ਗਿਣਤੀ ਵੋਟਰਾਂ ਦੀ ਹੁੰਦੀ ਜਿਹੜੀ ਵੋਟ ਕਰਦੇ ਹੀ ਨਹੀਂ। ਸੋ ਇਸ ਪੱਖ ਤੋਂ, ਚਲੋ ਕਾਨੂੰਨੀ ਪੱਖ ਤੋਂ ਹੁਣ ਇਹਦਾ ਕੀ ਨਤੀਜਾ ਆਏਗਾ ਕੀ ਨਹੀਂ ਆਏਗਾ ਮੈਂ ਕੁਝ ਕਹਿ ਨਹੀਂ ਸਕਦਾ, ਸੁਪਰੀਮ ਕੋਰਟ ਦਾ ਮਸਲਾ ਹੈ, ਪਰ ਇਹ ਜ਼ਰੂਰ ਆ ਕਿ ਇਹ ਇੱਦਾਂ ਸਾਨੂੰ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਲੋਕ ਆ ਸੋਚਦੇ ਆ ਛੁੱਟੀ ਮਾਰੋ, ਜਾਂ ਜਿਹੜੇ ਗਰੀਬ ਆ ਉਹ ਕਹਿੰਦੇ ਯਾਰ ਦਿਹਾੜੀ ਲਾ ਲਓ, ਮਿਲਣਾ ਕੀ ਆ, ਕੁਝ ਵੀ ਨਹੀਂ ਬਦਲਣਾ। ਤੇ ਤੀਜਾ ਕਿ ਬਈ ਉੱਥੇ ਖੱਜਲ ਖੁਆਰੀ ਬੜੀ ਹੁੰਦੀ ਹੈ, ਕਿਉਂਕਿ ਮੌਸਮ ਅਲੱਗ-ਅਲੱਗ ਹੁੰਦਾ ਹੈ ਨਾ।
ਜੀ ਜੀ ਬਿਲਕੁਲ।
ਕਿਤੇ ਆਪਣੇ ਪੰਜਾਬ 'ਚ ਸਰਦੀ ਹੈ ਤਾਂ ਕਿਸੇ ਇਲਾਕੇ ਦੇ ਵਿੱਚ ਗਰਮੀ ਪੈ ਰਹੀ ਹੁੰਦੀ ਆ।
ਸੋ ਇਸ ਵਾਸਤੇ ਇਹ ਚੈਲੰਜ ਤੇ ਹੈ ਹੀ ਹੈ, ਪਰ ਇਹ ਮੈਨੂੰ ਲੱਗਦਾ ਕਿ ਸਰਕਾਰ ਨੂੰ ਸੋਚਣ ਵਿਚਾਰਨ ਦਾ ਵੀ ਵਿਸ਼ਾ ਸੀਗਾ ਕਿ ਭਾਈ ਅਸੀਂ ਸਗੋਂ ਦੀ ਘਟਾਈਏ, ਪੋਲਿੰਗ ਬੂਥ ਵਧਾਈਏ, ਲਾਈਨਾਂ ਜਿਹੜੀਆਂ ਛੋਟੀਆਂ ਹੋਣ। ਪਰ ਇਹਨਾਂ ਨੇ ਤੁਹਾਨੂੰ ਪਤਾ ਹੀ ਆ, ਸਹੁੰ ਖਾਧੀ ਹੈ ਸ਼ਾਇਦ ਕਿ ਕੰਮ ਪੁੱਠਾ ਹੀ ਕਰਨਾ, ਜਦੋਂ ਕਰਨਾ ਸਿੱਧਾ ਨਹੀਂ ਕਰਨਾ।
ਮਿੰਟੂ ਜੀ, ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਲੋਕਤੰਤਰ ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਂਦਾ, ਲੋਕਾਂ ਦਾ ਭਰੋਸਾ ਮਜ਼ਬੂਤ ਹੁੰਦਾ ਤੇ ਇੱਕ ਕਿਰਤੀ ਤੇ ਆਮ ਬੰਦਾ ਵੀ ਉਹਦੇ 'ਚ ਉਤਸ਼ਾਹ ਨਾਲ ਹਿੱਸਾ ਲੈਂਦਾ। ਪਰ ਇਹਨਾਂ ਦੀ ਨੀਤੀਆਂ ਨੇ ਤੇ ਇਹਨਾਂ ਦੇ ਕੰਮਾਂ ਕਾਰਾਂ ਨੇ ਆਮ ਬੰਦੇ ਨੂੰ ਨਿਰਾਸ਼ ਹੀ ਇੰਨਾ ਕਰ ਦਿੱਤਾ ਵੀ ਉਹ ਵੋਟਾਂ ਵਾਲੇ ਦਿਨ ਵੀ ਸੋਚਦਾ ਵੀ ਯਾਰ ਕੋਈ ਨਹੀਂ, ਕੋਈ ਰੋਜ਼ੀ ਰੋਟੀ ਕਮਾਉਣੇ, ਇਹਨਾਂ ਦਾ ਤਾਂ ਇਹੀ ਹਾਲ ਚੱਲਦਾ ਹੀ ਰਹਿਣਾ।
ਜੀ।
ਉਹ ਹੁਣ ਉਹ ਸ਼ਬਦ ਆਪਾਂ ਵਰਤਦੇ ਨਹੀਂ ਜਿਹੜਾ ਲੋਕ ਆਮ ਭਾਸ਼ਾ ਦੇ ਵਿੱਚ ਵਰਤਦੇ ਇਹਨਾਂ ਖਾਤਰ, ਇਹੋ ਜਿਹੇ ਮਸਲਿਆਂ ਖਾਤਰ।
ਜੀ।
ਹਾਂਜੀ।
ਜੀ ਬਿਲਕੁਲ।
ਅਗਲੇ 25 ਸਾਲ ਮਿੰਟੂ ਜੀ ਕਹਿੰਦੇ ਭਿਆਨਕ ਹੋਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਜੀ।
ਹਾਂਜੀ, ਦੇਖੋ ਗੱਲ ਇਹ ਆ ਕਿ ਇਹ ਜਿਹੜਾ ਚੇਤਾਵਨੀ ਪੱਤਰ ਆ, ਚੇਤਾਵਨੀ ਪੱਤਰ ਹੀ ਹੁੰਦਾ ਜਦੋਂ ਕੋਈ ਸਟੱਡੀ ਆਉਂਦੀ ਆ। ਤਾਂ ਇਹਦੇ ਵਿੱਚ ਜੋ ਯੂਨਾਈਟਿਡ ਨੇਸ਼ਨ ਦੀ ਸੰਸਥਾ ਹੈ, United Nation Convention to Combat Desertification, ਯਾਨੀ ਇਹ ਤੇ ਨਾਲ ਗਾ European Commission Joint Research Centre 2024, ਲੰਮਾ ਚੌੜਾ ਨਾਮ ਹੈ ਪਰ ਮੈਂ ਡਿੱਗਦਾ ਢੈਂਦਾ ਲੈ ਡਿੱਗਾ।
ਠੀਕ ਹੈ ਜੀ।
ਤਾਂ ਗੱਲ ਇਹ ਆ ਕਿ ਇਹਦੇ ਵੱਲੋਂ ਇੱਕ ਵਰਲਡ ਡੈਜ਼ਰਟ ਐਟਲਸ ਜਿਹੜਾ ਹੈ ਨਾ ਜਾਰੀ ਕੀਤਾ ਗਿਆ, ਜਿਹਦੇ 'ਚ ਚੇਤਾਵਨੀ ਹੈ। ਇਹਨਾਂ ਨੇ ਇੱਕ, ਮੈਂ ਸਮਾਂ ਥੋੜਾ, ਮੈਂ ਇੱਕ ਤੁਹਾਨੂੰ ਉਹਦੇ ਚੋਂ ਨਾ ਗੱਲ ਕੋਟ ਕਰਕੇ ਦੱਸਦਾ ਕਿ ਰਿਪੋਰਟ 'ਚ ਕੀ ਹੈ ਕਿ ਇਟਲੀ ਦੀ ਸਭ ਤੋਂ ਕਹਿੰਦੇ ਕਿ ਲੰਬੀ ਨਦੀ ਹੈ ਪੋ ਸ਼ਾਇਦ।
ਠੀਕ ਹੈ ਜੀ।
ਇਤਿਹਾਸ ਦੇ ਵਿੱਚ ਕਹਿੰਦੇ ਆ ਕਿ ਇਹ ਇੱਕ ਬਹੁਤ ਵੱਡਾ ਸਥਾਨ ਰੱਖਦੀ ਆ ਤੇ ਇਸ ਦੇਸ਼ ਦੇ ਉੱਤਰੀ ਹਿੱਸੇ ਨੂੰ ਉਦਯੋਗਿਕ ਸ਼ਕਤੀ ਦੇ ਰੂਪ ਦੇ ਵਿੱਚ ਵਿਕਸਿਤ ਕਰਨ 'ਚ ਇਹਦੀ ਬੜੀ ਇਮਦਾਦ ਰਹੀ ਹੈ। ਪਰ ਇਹ ਹੁਣ ਭਿਆਨਕ ਸੋਕੇ ਦਾ ਸ਼ਿਕਾਰ। ਗੱਲ ਫਿਰ ਉਹ ਨਦੀਆਂ ਦੀ ਆ ਗਈ ਨਾ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ। ਐਸੇ ਤਰ੍ਹਾਂ ਪੁਰਤਗਾਲ ਦਾ ਜ਼ਿਕਰ ਹੈ ਕਿ ਉੱਥੇ ਵੀ ਸੋਖੇ ਦੀ ਸਥਿਤੀ ਆ, ਸੋਕੇ ਦੀ। ਰੋਮਾਨੀਆ ਦੇ ਵਿੱਚ ਵੀ ਕਹਿੰਦੇ ਕਿ 75% ਜਿਹੜਾ ਨਾ ਉਹ ਪਾਣੀ ਦੀ ਕਿੱਲਤ ਤੋਂ ਪ੍ਰਭਾਵਿਤ ਇਲਾਕਾ ਹੋਣ ਜਾ ਰਿਹਾ। ਯਾਨੀ ਇਸ ਤਰ੍ਹਾਂ 25 ਸਾਲ ਦਾ ਉਹਨਾਂ ਨੇ ਇੱਕ ਤਰ੍ਹਾਂ ਨਾਲ ਸੋਕੇ ਦਾ ਮੈਪ ਪੂਰੀ ਦੁਨੀਆ ਦਾ ਜਿਹੜਾ ਨਾ ਜਾਰੀ ਕੀਤਾ ਹੈ।
ਅੱਛਾ।
ਚੇਨਈ ਦੇ ਜਿਹੜਾ ਡੇ ਜ਼ੀਰੋ ਸੀ ਉਹਦੀ ਯਾਦ ਦਵਾਈ ਕਿ ਵੇਖੋ ਚੇਨਈ ਦੇ ਵਿੱਚ ਇੱਕ ਐਸਾ ਦਿਨ ਸੀਗਾ ਜਦ ਪਾਣੀ ਨਹੀਂ ਸੀ। ਤਾਂ ਮਤਲਬ ਭਾਰਤ ਦੇ ਵਿੱਚ ਇਹਦੇ ਪ੍ਰਭਾਵ ਜਿਹੜੇ ਪੈਣਗੇ, ਸਭ ਤੋਂ ਵੱਡਾ ਕਹਿੰਦੇ ਕਿ ਸੋਇਆਬੀਨ ਉਤਪਾਦਨ ਜਿਹੜਾ ਉਹਦੇ 'ਚ ਬਹੁਤ ਜ਼ਿਆਦਾ ਗਿਰਾਵਟ ਆਏਗੀ। ਤੋਂ ਗੱਲ ਇਹ ਹੈ ਕਿ ਇਹ ਜਦੋਂ ਇਸ ਤਰ੍ਹਾਂ ਦੀ ਰਿਪੋਰਟ ਆਪਾਂ ਦੇਖਦੇ ਹਾਂ ਤਾਂ ਉਹਦੇ ਵਿੱਚ ਕਈ ਚੀਜ਼ਾਂ ਹੋਰ ਵੀ ਹੁੰਦੀਆਂ ਜਿਨ੍ਹਾਂ ਨੂੰ ਨਾ ਥੋੜਾ ਅਣਗੌਲਿਆ ਕਰ ਦਿੱਤਾ ਜਾਂਦਾ। ਜਿਵੇਂ ਇਹਦੇ 'ਚ ਇੱਕ ਚੀਜ਼ ਮੈਂ ਹੋਰ ਨੋਟ ਕੀਤੀ, ਕਹਿੰਦੇ ਕਿ ਵਰਤਮਾਨ ਦੇ ਵਿੱਚ ਦੁਨੀਆ ਦੀ ਲਗਭਗ 40% ਜ਼ਮੀਨ ਖਰਾਬ ਹੋ ਚੁੱਕੀ ਹੈ।
ਉਹ ਅੱਛਾ।
ਜਿਸ ਦਾ ਸਿੱਧਾ ਅਸਰ ਯਾਨੀ 3.2 ਅਰਬ ਲੋਕਾਂ ਤੇ ਪੈ ਰਿਹਾ, ਯਾਨੀ ਜ਼ਮੀਨ ਵੀ ਖਰਾਬ ਹੋਣੀ ਸਟਾਰਟ ਹੋ ਗਈ। ਅਸੀਂ ਮੰਨਦੇ ਹੀ ਨਹੀਂ ਸੀਗੇ ਪਹਿਲਾਂ, ਪਾਣੀ ਦੀ ਕਹਾਣੀ ਨਹੀਂ ਸੀ ਮੰਨਦੇ, ਤਾਂ ਪੰਜਾਬ ਦੀ ਜ਼ਮੀਨ ਬਾਰੇ ਵੀ ਕਿਹਾ ਜਾਂਦਾ, ਪੰਜਾਬ ਦੀ ਮਿੱਟੀ ਬਾਰੇ ਵੀ ਕਿਹਾ ਜਾਂਦਾ ਕਿ ਇਹ ਬਿਮਾਰ ਹੋ ਚੁੱਕੀ।
ਤੋ ਗੱਲ ਇਹ ਆ ਕਿ ਇਹਨਾਂ ਦਾ ਜਿਹੜਾ ਸਿੱਧੇ ਤੌਰ ਤੇ ਕਹਿ ਲਓ ਕਿ ਚੇਤਾਵਨੀ ਪੱਤਰ ਹੈ, ਉਹ ਇਹ ਆ ਕਿ 25 ਸਾਲਾਂ ਤੱਕ ਦੁਨੀਆ ਦੀ 75% ਆਬਾਦੀ ਤੇ ਪਾਣੀ ਦੀ ਘਾਟ ਜਾਂ ਸੋਕੇ ਦਾ ਪ੍ਰਭਾਵ। ਬਹੁਤ ਵੱਡਾ ਅੰਕੜਾ ਇਹਨਾਂ ਨੇ ਦਿੱਤਾ, ਬਹੁਤ ਵੱਡੀ ਚੇਤਾਵਨੀ ਹੈ। ਇਸ ਦੇ ਨਾਲ ਹੀ ਇਹਨਾਂ ਨੇ ਅਨਾਜ ਦੀ ਜਿਹੜੀ ਪੈਦਾਵਾਰ ਆ ਉਹਦੇ ਵਿੱਚ ਵੀ ਗਿਰਾਵਟ ਦੇ ਅੰਦਾਜ਼ੇ ਲਾਏ ਆ। ਇਥੋਪੀਆ, ਸੋਮਾਲੀਆ, ਕੈਨੀਆ ਵਰਗੇ ਜਿਹੜੇ ਦੇਸ਼ ਆ ਉਹਨਾਂ ਦੀ ਭੁੱਖਮਰੀ ਦਾ ਵੀ ਇਹਦੇ 'ਚ ਜ਼ਿਕਰ ਹੈ।
ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ ਦੇਖੋ, ਇਹ ਇਨਸਾਨ ਥੋੜ੍ਹਾ ਜਿਹਾ ਦੇਰ ਨਾਲ ਸਮਝਦਾ, ਇਹਦੀ ਜਿਹੜੀ ਸੋਝੀ ਉਹ ਇਸ ਹਿਸਾਬ ਨਾਲ ਹੀ ਬਣਾਈ ਹੈ ਵੀ ਪਹਿਲਾਂ ਤਾਂ ਹਰ ਇੱਕ ਚੀਜ਼ ਨੂੰ ਇਹਨੇ ਖੰਡਨ ਹੀ ਕਰਨਾ। ਹੁਣ ਆਪਣੇ ਬੰਦੇ ਅੱਧੇ ਤੋਂ ਅੱਧੇ ਵੱਧ ਤਾਂ ਬੰਦੇ ਨੇ ਮੰਨਣਾ ਹੀ ਨਹੀਂ ਕਿ ਮਿੱਟੀ ਬਿਮਾਰ ਆ, ਉਹ ਕਹਿੰਦੇ ਲੈ ਪਿਛਲੇ ਵਾਰੀ 4 ਗੱਟੇ ਪਾਏ ਸੀ, ਐਤਕੀ 4.5 ਪਾ ਦਿਆਂਗੇ, ਵੇਖੀ ਫਿਰ ਫਸਲ ਘਟਦੀ ਹੈ ਕਿ ਵੱਧਦੀ ਹੈ।
ਜੀ।
ਸੋ
ਇਹਦੇ ਬੁਖਾਰ ਲਾ ਦਿਆਂਗੇ ਅਸੀਂ ਮਿੱਟੀ ਦੇ।
ਹਾਂਜੀ, ਇਹਦੇ ਬੁਖਾਰ ਲਾ ਦਿਆਂਗੇ, ਬੁਖਾਰ ਤਾਂ ਅਸੀਂ ਐ ਨਹੀਂ ਛੱਡਦੇ। ਉਹ ਸਗੋਂ 4 ਗੱਲਾਂ ਹੋਰ ਸੁਣਾਉਂਦੇ ਆ, ਬੰਦਾ ਸੋਚਦਾ ਚੱਲ ਯਾਰ ਹੁਣ ਫਿਰ ਕੀ ਕਹੀਏ, ਬੰਦਾ ਕਹਿੰਦਾ ਠੀਕ ਆ ਬਾਈ ਮੈਨੂੰ ਭੁਲੇਖਾ ਲੱਗਦਾ ਹੋਣਾ ਕੋਈ।
ਸਾਡੇ ਪਿੰਡ ਮੈਂ ਕਹਿੰਦੇ ਕਿ ਮੈਨੂੰ ਇੱਕ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਜੀ, ਕਹਿੰਦਾ ਵੀ ਉਹ ਦੋਨੇ ਘਰ ਤਗੜੇ ਸੀਗੇ, ਤਾਂ ਕਹਿੰਦੇ ਕਿ ਉਹ ਵੀ ਕਾਲੀ ਕਣਕ ਕਿਹਦੀ ਆ, ਤਾਂ ਇੱਕ ਨੇ 6 ਠੋਕੇ ਤੇ ਇੱਕ ਨੇ 7 ਠੋਕੇ।
ਜੀ। ਹਾਂਜੀ। ਹੂੰ ਹੂੰ ਹੂੰ।
ਹਿਸਾਬ ਲਾ,
ਓਹੋ, ਜੀ ਜੀ ਜੀ।
ਤਾਂ ਹਿਸਾਬ ਲਾ ਲਓ ਕਾਲੀ ਕਰਨ ਦੇ ਚੱਕਰ ਦੇ ਵਿੱਚ।
ਤੇ ਹੁਣ ਜਿਹੜੀ ਜਦੋਂ ਇਹ ਕਣਕ ਕਿਸੇ ਦੇ ਮਿਹਦੇ 'ਚ ਜਾਊਗੀ, ਪਤਾ ਨਹੀਂ ਉਹਨੂੰ ਕਾਲਾ ਕਰੂ ਕਿ ਪੀਲਾ ਕਰੂ ਕਿ ਕੀ ਕਰੂ।
ਮੈਂ ਕਿਹਾ ਤੁਸੀਂ ਕਾਲੀ ਕੀ ਕਰੋਗੇ? ਬਸ ਆ ਸਾਡੇ ਮੈਂ ਆਪਦੇ ਪਿੰਡ ਦੀ ਗੱਲ ਦੱਸਦਾ, ਮੈਂ ਤਾਂ ਹੈਰਾਨ ਰਹਿ ਗਿਆ ਸੁਣ ਕੇ।
ਹਾਂ ਹਾਂ। ਹੂੰ।
ਪਿਛਲੇ ਸਾਲ ਮੈਨੂੰ ਇੱਕ ਨੌਜਵਾਨ ਨੇ ਗੱਲ ਦੱਸੀ।
ਨਹੀਂ, ਬਹੁਤ ਮਾੜੀ ਦੌੜ ਆ ਜੀ, ਇਹ ਸਾਡੇ ਸਾਰਿਆਂ 'ਚ ਹੀ ਆ, ਆਪਾਂ ਨੂੰ ਮੰਨਣਾ ਹੀ ਪਊਗਾ ਕਿਉਂਕਿ ਆਪਾਂ ਉਹਨਾਂ ਪਰਿਵਾਰਾਂ 'ਚੋਂ ਹੀ ਆ ਜਿੱਥੇ ਦੌੜ ਆ, ਆਪਾਂ ਕਿਹੜਾ ਕਿਤੋਂ ਬਾਹਰ ਆ, ਪਰ ਬਹੁਤ ਮਾੜੀ ਦੌੜ ਆ।
ਜੀ ਬਿਲਕੁਲ।
ਮਿੰਟੂ ਜੀ, ਮੈਂ ਚਲੋ ਆਪਣਾ ਤੁਹਾਡਾ ਸਮਾਂ ਵੀ ਕੀਮਤੀ ਹੈ, ਮੈਂ ਜ਼ਿਆਦਾ ਨਹੀਂ ਲੈਣਾ ਚਾਹੁੰਦਾ, ਪਰ ਕਿਸੇ ਕਿਸੇ ਸਮੇਂ ਨਾ ਕਣਕ ਦੇ ਵਿੱਚ 1.5 ਗੱਟੇ ਤੋਂ ਜਿਹੜੀ ਖਾਦ ਆ ਉਹਨੂੰ ਜ਼ਿਆਦਾ ਹੀ ਮੰਨਿਆ ਜਾਂਦਾ ਹੁੰਦਾ ਸੀਗਾ। 1.5 ਗੱਟਾ ਯੂਰੀਆ ਨਾ ਲੋਕ ਪਾ ਦਿੰਦੇ ਸਾਰੀ ਕਣਕ ਦੇ ਵਿੱਚ, ਕਿਸੇ ਟਾਈਮ ਤਾਂ ਗੱਟਾ ਹੀ ਬਹੁਤ ਮੰਨਿਆ ਜਾਂਦਾ ਸੀਗਾ। 1.5 ਤਾਂ ਕਹਿੰਦੇ ਯਾਰ ਨਹੀਂ, ਇਹ ਜਿਵੇਂ ਆਪਾਂ।
ਹਾਂਜੀ ਹਾਂਜੀ, ਅਸੀਂ ਜਦੋਂ ਛੋਟੇ ਹੁੰਦੇ ਸਾਂ, ਬਸ ਗੱਟਾ ਪੌਣਾ ਕੁ ਗੱਟਾ ਇੰਨਾ ਕੁ ਹੁੰਦਾ ਸੀ ਮੇਰੀ ਸੰਭਾਲ ਯੂਰੀਆ ਦਾ, ਕਿ ਜਿੰਨੇ ਕਿੱਲੇ ਹੁੰਦੇ ਸੀ ਨਾ ਉਸ ਹਿਸਾਬ ਨਾਲ ਗੱਟੇ ਆਉਂਦੇ ਸਨ।
ਹਾਂਜੀ ਹਾਂਜੀ, ਇੰਨਾ ਕੁ ਬਸ, ਹਾਂਜੀ ਹਾਂਜੀ। ਹੂੰ ਹੂੰ।
ਮੈਨੂੰ ਅੱਜ ਵੀ ਯਾਦ ਹੈ।
ਉਸ ਹਿਸਾਬ ਨਾਲ ਗੱਟੇ
ਤੇ ਬੱਸ ਦੇ ਮੰਨ ਲਓ 8-10 ਵਾਲਾ ਨਾ ਜਿਹੜਾ ਆਪਣੀ ਖਾਦ ਉਹ ਬੱਸ ਤੇ ਹੀ ਲੱਦ ਲਿਆਉਂਦਾ ਹੁੰਦਾ ਸੀ।
ਹੂੰ। ਬਸ ਤੇ ਹੀ ਲੱਗ
ਮਿੰਨੀ ਬੱਸ ਆਉਂਦੀ ਸੀ ਸਾਡੇ ਪਿੰਡ ਤੇ ਤੁਹਾਨੂੰ ਤੇ ਪਤਾ ਹੈ ਨਾ, ਸਾਡੇ ਖੇਤਾਂ ਦੇ ਵਿੱਚੋਂ ਹੀ ਸੜਕ ਲੰਘਦੀ ਆ, ਤੇ ਸਾਡੇ ਪਿਤਾ ਮਤਲਬ ਕਿ ਉੱਥੇ ਹੀ ਲਾਹ ਲੈਂਦੇ ਹੁੰਦੇ ਸੀ ਬੱਸ ਤੋਂ ਨਾ, ਉੱਥੇ ਗੱਟੇ ਖਿੱਚ ਕੇ ਲਾਹ ਦੇਣੇ ਵੀ ਖੇਤ ਹੀ ਲਿਜਾਣੇ ਆ ਸਿੱਧੇ।
ਹੂੰ। ਲੰਘਦੀ ਆ, ਹਾਂਜੀ ਹਾਂਜੀ। ਹੂੰ।
ਤੇ ਮੈਨੂੰ ਇਹ ਸਿੱਧਾ ਹਿਸਾਬ ਅੱਜ ਵੀ ਯਾਦ ਹੈ ਤੁਹਾਡੀ ਗੱਲ ਤੋਂ ਕਿ ਜਿੰਨੇ ਕੁ ਕਿੱਲੇ ਓਨੇ ਕੁ ਗੱਟੇ ਲੱਦ ਲਿਆਉਂਦੇ ਹੁੰਦੇ ਸੀਗੇ ਟੈਂਪੂ ਵਗੈਰਾ ਤੇ ਬੱਸ ਵਗੈਰਾ।
ਹਾਂਜੀ ਹਾਂਜੀ। ਹਾਂ। ਓਨੇ ਕੁ ਗੱਟੇ, ਹਾਂਜੀ। ਹਾਂਜੀ ਹਾਂਜੀ। ਨਹੀਂ, ਕਈ ਬੰਦੇ ਤਾਂ ਇੰਨਾ ਸੋਝੀ ਰੱਖਦੇ ਹੁੰਦੇ ਸੀ, ਉਹ ਓਨੇ ਚੋਂ ਵੀ ਕਈ ਵਾਰੀ ਬਚਾਉਣ ਦਾ ਹੀ ਯਤਨ ਕਰਦੇ ਸੀਗੇ।
ਬਚਾਉਂਦੇ, ਹਾਂਜੀ, ਪੌਣਾ ਕੁ ਗੱਟਾ, ਬਿਲਕੁਲ, ਹਾਂਜੀ, ਪੌਣਾ ਗੱਟਾ।
ਪਾਉਣਾ, ਹਾਂਜੀ, ਉਹਦੇ ਚੋਂ ਬਚਾਉਣ ਦਾ ਯਤਨ ਕਰਦੇ ਹੁੰਦੇ ਸੀ। ਇਹ ਆਪਣੇ ਸੰਭਾਲਾਂ ਦੀਆਂ ਗੱਲਾਂ ਨੇ, ਆਪਾਂ ਸੁਣਨ ਦੀਆਂ ਗੱਲਾਂ ਨੇ ਆਪਣੇ ਮਤਲਬ। ਤੇ ਹੁਣ ਕਿੱਥੇ 6, 6.5 ਗੱਟੇ ਮੁੰਡੇ, ਹਜੇ ਕਹਿਣਾ ਇਸ ਧਰਤੀ ਬਿਮਾਰ ਨਹੀਂ ਹੋ ਸਕਦੀ।
ਜੀ ਜੀ ਜੀ
ਜੀ, thank you Mintu ਜੀ, ਬਹੁਤ ਧੰਨਵਾਦ ਤੁਹਾਡਾ ਇਹਨਾਂ ਖਾਸ ਜਾਣਕਾਰੀਆਂ ਦੇ ਲਈ।
<laughs> ਜੀ, ਸ਼ੁਕਰੀਆ ਜੀ, ਧੰਨਵਾਦ।
ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।